ਕਹ ਹੱਕ ਅੰਡੇ ਸੁਗੁਰ ਗੋਬਿੰਦ ਸਿੰਘਾ ਬਾਦਸ਼ਾਹ ਦਰਬੇਸਾ ਗੁਰ ਗੋਬਿੰਦ ਸਿੰਘਾ ਐਸੇ ਦੀਨ ਦੇ ਆਲ ਸਤਿਗੁਰੂ ਅੰਮ੍ਰਿਤ ਤੇ ਦਾਤੇ ਪੰਥ ਦੇ ਵਾਲੀ ਸਰਵਾਂਸ਼ਦਾਨੀ ਸਾਹਿਬੇ ਕਮਾਲ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਅੱਜ ਦੇ ਦੇਨਾ ਤਖਤ ਸੱਚਖੰਡ ਸ੍ਰੀ ਹਜੂਰਾ ਸ੍ਰੀ ਅਬ ਚਲ ਨਗਰ ਸਾਹਿਬ ਨਾਂਡੇੜ ਵਿਖੇ ਜੋਤੀ ਜੋਤ ਸਮਾਏ ਤੇਨਾ ਸਾਧਗੁਰਾਂ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਬੇਅੰਤ ਸੰਗਤਾਂ ਸੱਚਖੰਡ श्री हरिमंदर साहिब जी विखे